ਆ ਇੱਕ ਬਾਬੇ ਦੀ ਘੁੰਮ ਰਹੀ ਨਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ, ਉਹ ਇੱਕ ਬੰਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੇਖਿਓ ਪ੍ਰਕਾਸ਼ ਹੈ ਤੇ ਦੂਜੇ ਬੰਨੇ ਉਹ ਜਿਹੜਾ ਬਾਬਾ ਵਾ ਉਹ ਆਪਣੀ ਗੱਦੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲਾਈ ਬਾਬੇ ਨੇ। ਤੇ ਜੇਕਰ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਪੜ੍ਹੀਏ, ਸਿੱਖ ਰਹਿਤ ਮਰਿਆਦਾ ਦੇ ਵਿੱਚ ਬਕਾਇਦਾ ਇਹ ਗੱਲ ਲਿਖੀ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀ ਲਾ ਕੇ ਬੈਠਣਾ, ਆਸਣ ਲਾ ਕੇ ਬੈਠਣਾ, ਗਦੇਲੇ ਲਾ ਕੇ ਬੈਠਣਾ ਮਨਮਤ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ 'ਚ ਲਿਖਿਆ ਜੇ। ਪਰ ਸਭ ਤੋਂ ਵੱਡਾ ਸਵਾਲ ਤਾਂ ਇੱਥੇ ਪੈਦਾ ਹੁੰਦਾ ਵਾ ਕਿ ਜੇਕਰ ਅਕਾਲ ਤਖਤ ਸਾਹਿਬ ਵਾਲੀ ਮਰਿਆਦਾ ਨੂੰ ਮੰਨਦੇ ਹੋਣ ਤੇ ਅਮਲ ਕਰਨ, ਮਰਿਆਦਾ ਦੇ ਆਪਣੇ ਡੇਰੇ ਤੇ ਆਪਣੀ ਇਹਨਾਂ ਦੀ ਮਰਿਆਦਾ। ਸਿੱਖੋ, ਸਭ ਤੋਂ ਪਹਿਲਾਂ ਬੇਨਤੀ ਇੱਕ ਕਰਾਂ, ਇੱਕ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਝੰਡੇ ਹੇਠ ਇੱਕ ਹੋ ਜਾਓ। ਨੰਬਰ 2, ਡੇਰੇਦਾਰਾਂ ਵੱਲ ਆਈਏ। ਇਹ ਕੋਈ ਗੱਲ ਪਹਿਲੀ ਵਾਰੀ ਨਹੀਂ ਹੈ, ਅੱਗੇ ਵੀ ਇਸ ਬਾਬੇ ਦੀਆਂ ਬਹੁਤ ਵੀਡੀਓ ਸੋਸ਼ਲ ਮੀਡੀਆ ਤੇ ਘੁੰਮੀਆਂ। ਕਦੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਸ ਬਾਬੇ ਨੇ ਇਹ ਗੱਲਾਂ ਵੀ ਕੀਤੀਆਂ ਵੀ ਮੈਨੂੰ ਸੁਪਨੇ ਆਉਂਦੇ ਰਹੇ ਕਿਹਨਾਂ ਦੇ? ਔਰਤਾਂ ਦੇ। ਸਿੱਖੋ, ਆਪ ਸਿਆਣੇ ਜੇ, ਸੁਪਨਾ ਉਸ ਚੀਜ਼ ਦਾ ਆਉਂਦਾ ਜਿਹੜੀ ਚੀਜ਼ ਬੰਦਾ ਸਾਰੀ ਦਿਹਾੜੀ ਸੋਚਦਾ ਰਿਹਾ ਹੋਵੇ। ਇਹਦਾ ਮਤਲਬ ਬਾਬੇ ਸਾਰੀ ਦਿਹਾੜੀ ਲੋਕਾਂ ਦੀਆਂ ਧੀਆਂ ਭੈਣਾਂ ਵਹਿੰਦੇ ਰਹੇ। ਪੁੱਛੋ ਵੀ ਜਿਹੜੇ ਸੁਪਨੇ ਰਾਤ ਨੂੰ ਵਿਆਹ ਦੇ ਆਏ, ਇਹੋ ਜਿਹੇ ਸੁਪਨੇ ਆਏ ਘਟ ਗਿਆ। ਸੁਪਨਾ ਆਵੇ ਬਾਬੇ ਨੂੰ ਕੋਈ ਬਾਬਾ ਸੇਵਾ ਕਰ ਰਿਹਾ, ਸੁਪਨਾ ਆਵੇ ਬਾਬੇ ਨੂੰ ਕੋਈ ਬਾਬਾ ਬੱਚਿਆਂ ਨੂੰ ਕਦੇ ਕੰਬਲ ਦਾਨ ਕਰ ਰਿਹਾ ਵਾ, ਸੁਪਨਾ ਆਵੇ ਕੋਈ ਪੰਥ ਦੀ ਚੜ੍ਹਦੀ ਕਲਾ ਵਾਲੀ ਗੱਲ ਕਰ ਰਿਹਾ, ਕੋਈ ਸੁਪਨਾ ਆਵੇ ਕੋਈ ਚਾਹੀਦਾ ਸੁਪਨਾ ਆਵੇ ਸੇਵਾ ਕਰਦੇ ਰਿਹਾ ਸੁਪਨਾ ਆਵੇ। ਪਰ ਸੁਪਨਾ ਕਿਹੜਾ? ਜਿਹੜਾ ਸੁਪਨਾ ਗੁਰੂ ਦੀ ਹਜ਼ੂਰੀ ਦੇ ਵਿੱਚ ਸੁਣਾਇਆ। ਆਈਓ ਸੁਪਨਾ ਕਿਤੇ ਮੈਂ ਤੇ ਉਸ ਸਮੇਂ ਬੇਨਤੀ ਕੀਤੀ ਸੀ ਪਹਿਲਾਂ ਵੀ, ਅੱਜ ਤੋਂ ਸਾਲ ਪਹਿਲਾਂ ਬੋਲਿਆ ਮੈਂ, ਜੇਕਰ ਆਈਓ ਸੁਪਨਾ ਕਿਸੇ ਆਮ ਰਾਗੀ ਢਾਡੀ ਪ੍ਰਚਾਰਕ ਨੂੰ ਆਇਆ ਹੁੰਦਾ, ਉਹ ਕਿਤੇ ਇਦਾਂ ਦੀ ਸਟੇਟਮੈਂਟ ਕਿਤੇ ਦੇ ਜਾਂਦਾ ਸੰਗਤ ਦੇ ਵਿੱਚ, ਤੇ ਸੋਚ ਕੇ ਵੇਖੋ ਉਹਦਾ ਹਾਲ ਕੀ ਕਰਨਾ ਹੈ ਕਮੇਟੀ ਨੇ। ਪਰ ਕਮਾਲ ਦੀ ਗੱਲ, ਆਈਓ ਗੰਦਗੀ ਜਿਹੜੀ ਬਾਬਿਆਂ ਦੇ ਦਿਮਾਗ 'ਚ ਭਰੀ ਆ, ਆਈਓ ਗੰਦਗੀ ਬਾਬਿਆਂ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਲੋਕਾਂ ਅੱਗੇ ਪਰੋਸੀ ਤੇ ਕਮਾਲ ਦੀ ਗੱਲ ਸਾਹਮਣੇ ਉਹਨਾਂ ਦੇ ਚੇਲੇ ਚੇਲੀਆਂ ਬੈਠੇ ਹੱਸ ਰਹੇ ਆ। ਤੇ ਜੇਕਰ ਇਹੋ ਗੱਲ ਕੋਈ ਰਾਗੀ ਢਾਡੀ ਪ੍ਰਚਾਰਕ ਕਰ ਦਿੰਦਾ ਤਾਂ ਕਈਆਂ ਭਾਵਨਾਵਾਂ ਨੂੰ ਠੇਸ ਪਹੁੰਚ ਜਾਣੀ ਸੀ, ਪਰ ਕੋਈ ਇਹ ਬਾਬੇ ਬਾਰੇ ਨਹੀਂ ਬੋਲਿਆ। ਗਾਣੇ ਗਾਉਂਦੇ ਗਾਣੇ ਜਿਹੜੇ ਗਾਣੇ ਪਰਿਵਾਰ 'ਚ ਬਹਿ ਕੇ ਵੀ ਨਹੀਂ ਸੁਣੇ ਜਾ ਸਕਦੇ, ਉਹ ਗਾਣੇ ਇਸ ਬਾਬੇ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗਾਏ, ਕੋਈ ਨਹੀਂ ਬੋਲਿਆ। ਇੱਕ ਦੋ ਪ੍ਰਚਾਰਕਾਂ ਨੂੰ ਛੱਡ ਕੇ ਕੋਈ ਸਾਡਾ ਪ੍ਰਚਾਰਕ ਹੋਰ ਨਹੀਂ ਬੋਲਿਆ। ਕਿਉਂ? ਕਿਉਂਕਿ ਲਿਫਾਫੇ ਦਾ ਬੜਾ ਵਜਨ ਹੁੰਦਾ ਵਾ, ਲਿਫਾਫੇ ਦਾ ਬੜਾ ਮੁੱਲ ਹੁੰਦਾ ਵਾ, ਤਾਂ ਸਾਡਾ ਪ੍ਰਚਾਰਕ ਕੋਈ ਨਹੀਂ ਬੋਲਿਆ ਇਹਦੇ ਬਾਰੇ। ਕਿੰਨੀਆਂ ਇਹਦੀਆਂ ਬਾਬੇ ਦੀਆਂ ਨਿੱਤ ਵੀਡੀਓ ਆਉਂਦੀਆਂ ਵਾ, ਕਦੀ ਬੀਬੀਆਂ ਦੇ ਉੱਤੇ ਸਪਰੇਅ ਕਰ ਰਿਹਾ ਇਦਾਂ ਪਰਫਿਊਮ ਦੀ, ਕਦੀ ਕਿੰਨੀਆਂ ਵੀਡੀਓ ਇਸ ਬਾਬੇ ਦੀਆਂ ਇਹਨਾਂ ਦੀਆਂ ਆਈਆਂ। ਨਿੱਕੇ ਨਿੱਕੇ ਬੱਚਿਆਂ ਦੇ ਕੋਲੋਂ ਕੇਸ ਨੰਗੇ ਛੱਡ ਕੇ, ਕੇਸ ਖੁੱਲੇ ਛੱਡ ਕੇ ਨਿੱਕੇ ਨਿੱਕੇ ਬੱਚਿਆਂ ਦੇ ਕੋਲੋਂ ਸਿਰ ਦੇ ਵਿੱਚ ਮਾਲਸ਼ਾਂ ਕਰਾ ਰਿਹਾ ਵਾ। ਪੁੱਛੋ ਆਹ ਮਹਾਂਪੁਰਖਾਂ ਵਾਲੇ ਕੰਮ ਆ? ਜਦੋਂ ਕੋਈ ਮੇਰੇ ਵਰਗਾ ਪ੍ਰਚਾਰਕ ਬੋਲ ਦੇਵੇ, ਪਤਾ ਕੀ ਕਹਿਣਗੇ? ਫੋਨ ਲਾ ਲਾ ਧਮਕੀਆਂ ਦੇਣਗੇ ਚੇਲੇ ਇਹਨਾਂ ਦੇ, ਤੇਰੀਆਂ ਲੱਤਾਂ ਤੋੜਨੀਆਂ ਹੀ। ਤੇ ਮੈਂ ਤਾਂ ਬੇਨਤੀ ਭਲਿਓ ਕਰਦਾ ਹੁੰਦਾ ਵਾਂ ਵੀ ਤੁਸੀਂ ਲੱਤ ਤੋੜਨ ਆਓਗੇ, ਅਸੀਂ ਭਲਾ ਲੱਤ ਫੜਾ ਦਿਆਂਗੇ ਵੀ ਤੋੜ ਲਓ। ਕਰ ਲਿਓ ਵੀ ਕਿ ਵਿਚਾਰ, ਲੱਤਾਂ ਤੋੜਨ ਆਉਣਗੀਆਂ, ਲੱਤਾਂ ਤੋੜਨ ਆ ਜਿਓ, ਅਸੀਂ ਵੀ ਲੱਤਾਂ ਤੋੜਨ ਵਾਲੇ ਬੈਠੇ ਗਾੜੀ। ਇਹ ਮਤ ਖਿਆਲ ਕਰਿਓ ਵੀ ਜਾਂਦੇ ਆ ਜਦੋਂ ਅਸੀਂ ਕਹਾਂਗੇ ਤੇਰੀ ਲੱਤ ਤੋੜਨ ਆਏ ਆ, ਤੇ ਸਾਡੇ ਹੱਥ 'ਚ ਲੱਤ ਫੜਾ ਦਊਗਾ ਵੀ ਹਰਮਨਦੀਪ ਸਿੰਘ ਵੀ ਆਹ ਤੋੜ ਲਓ। ਇਹ ਗੱਲ ਖਿਆਲ 'ਚ ਰੱਖ ਕੇ ਆਇਓ, ਪਿੰਡ ਹੀ ਹੋਈਦਾ ਵਾ, ਖਿਆਲ 'ਚ ਰੱਖ ਕੇ ਆਇਓ ਵੀ ਅਸੀਂ ਵੀ ਲੱਤਾਂ ਤੋੜਨ ਵਾਲੇ ਬੈਠੇ ਜੇ, ਵੇਖਾਂਗੇ ਕੌਣ ਕਿਹਦੀਆਂ ਤੋੜਦਾ ਵਾ। ਨੰਬਰ 2, ਜਿੱਥੇ ਕੋਈ ਬਾਬਾ ਫੋਨ ਲਾ ਕੇ ਸਾਨੂੰ ਕਹਿੰਦੇ ਜਿਹੜੇ, ਵੇਖੋ ਜੀ ਬਾਬੇ ਦੇ 50 ਸਕੂਲ ਆ, 70 ਸਕੂਲ ਆ, ਹੋਣਗੇ, ਚੰਗੀ ਗੱਲ ਆ। ਇਹ ਗੱਲ ਤਾਂ ਤੁਸੀਂ ਸਾਨੂੰ ਤਾਂ ਦੱਸੋ ਜੇ ਅਸੀਂ ਸਕੂਲਾਂ ਨੂੰ ਨਿੰਦਿਆ ਹੋਵੇ, ਪਰ ਜਿਹੜੀਆਂ ਗੱਲਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਕਰਨੀਆਂ, ਸੁਪਨੇ ਵਿਆਹ ਦੇ, ਗੁਰੂ ਦੀ ਹਜ਼ੂਰੀ 'ਚ ਇਹੋ ਜਿਹੇ ਘਟੀਆ ਗਾਣੇ ਗਾਉਣੇ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਪਣੇ ਗੱਦੇ ਲਾ ਕੇ ਆਸਣ ਲਾ ਕੇ ਬਹਿਣੇ, ਇਹ ਲੱਗਦਾ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣ ਕੇ ਬਹਿ ਗਏ। ਸਾਨੂੰ ਫੋਨ ਲਾ ਲਾ ਕੇ ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਇਹ ਸੰਤ ਆ। ਸੁਖਮਨੀ ਸਾਹਿਬ ਦੇ ਵਿੱਚੋਂ ਵਿਆਖਿਆ ਕਰੀਏ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਪੁੱਛੋ ਇਹ ਬ੍ਰਹਮ ਗਿਆਨੀ ਇਹ ਸ੍ਰਿਸ਼ਟੀ ਬਣਾਈ ਹੈ? ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਇਹ ਬਾਬਾ ਅਮਰ ਆ? ਪੁੱਛੋ ਜੋ ਆਇਆ ਸੋ ਚੱਲ ਸੀ, ਸਭ ਕੋਈ ਇਹੀ ਵਾਰ ਗਿਆ। ਬਾਬੇ ਨੇ ਵੀ ਤੁਰ ਜਾਣਾ ਸੰਸਾਰ ਤੋਂ, ਅਸੀਂ ਵੀ ਤੁਰ ਜਾਣਾ। ਅਗਲੀ ਪੰਕਤੀ ਪੜੋ ਫਿਰ। ਬ੍ਰਹਮ ਗਿਆਨੀ ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਕੰਸੈਪਟ ਕਲੀਅਰ ਹੋ ਗਿਆ ਵੀ ਜਿਹੜੀ ਸੰਤ ਦੀ ਗੱਲ, ਬ੍ਰਹਮ ਗਿਆਨੀ ਦੀ ਗੱਲ ਬਾਣੀ ਚ ਆਈ ਹੈ, ਉਹ ਕਿਸੇ ਬਾਬੇ ਵਾਸਤੇ ਨਹੀਂ ਆਈ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਇਹਨਾਂ ਬਾਰੇ ਪਤਾ ਕੀ ਕਹਿੰਦੀ ਬਾਣੀ? ਭਗਤ ਕਬੀਰ ਸਾਹਿਬ ਵਰਗੇ ਮਹਾਂਪੁਰਖ ਕੀ ਕਹਿੰਦੇ ਇਹਨਾਂ ਬਾਰੇ? ਮਹਾਂਪੁਰਖ ਕਹਿੰਦੇ ਆ, ਗਜ ਸਾਢੇ ਤੈਂ ਤੈਂ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨੇ ਵਗ। ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਭਗਤ ਕਬੀਰ ਸਾਹਿਬ ਕਹਿੰਦੇ ਗਜ ਸਾਢੇ ਤੈਂ ਤੈਂ ਧੋਤੀਆਂ, ਜਿੰਨਾ ਸਾਢੇ ਸਾਢੇ ਤਿੰਨ ਗਜ ਦੀਆਂ ਧੋਤੀਆਂ ਪਾਈਆਂ ਵਾ। ਅੱਜ ਹੁੰਦੇ, ਅੱਜ ਧੋਤੀਆਂ ਨਾ ਲਿਖਦੇ, ਅੱਜ ਕਛਹਿਰੇ ਲਿਖਦੇ ਇਹਨਾਂ ਬਾਬਿਆਂ ਬਾਰੇ। ਗਜ ਸਾਢੇ ਤੈਂ ਤੇ ਧੋਤੀਆਂ ਤੇਰੇ ਪਾਇਣ ਤੱਗ, ਤੇਰੇ ਤੇਰੇ ਜਿੰਨਾ ਤੱਗ ਪਾਏ ਆ। ਕੀ ਅੱਜ ਤੱਗ ਲਿਖਦੇ? ਨਹੀਂ, ਅੱਜ ਨਾ ਬਾਬਿਆਂ ਬਾਰੇ ਉੱਤੋਂ ਦੀ ਗਾਤਰੇ ਲਿਖਦੇ। ਤੇਰੇ ਪਾਇਣ ਤੱਗ, ਗਲੀ ਜਿੰਨਾ ਜਪ ਮਾਲੀਆਂ, ਲੋਟੇ ਹੱਥ ਨੇ ਬੱਗ। ਤੇ ਗਲਾਂ ਦੇ ਵਿੱਚ ਮਾਲਾ ਪਾਈਆਂ ਵਾ, ਫੜੀਆਂ ਨਾ ਮਾਲਾ ਇਹਨਾਂ ਬਾਬਿਆਂ ਨੇ, ਲੋਟੇ ਹੱਥ ਨੇ ਬੱਗ। ਤੇ ਕਿੰਨੇ ਬਾਬੇ ਪੰਜਾਬ ਦੇ ਅੱਜ ਆਪਣੇ ਕੋਲ ਅੱਜ ਵੀ ਲੋਟਾ ਰੱਖਦੇ ਆ। ਓਏ ਹਰ ਕੇ ਸੰਤ ਨਾ ਆਖੀਐ ਇਹਨਾਂ ਨੂੰ, ਹਰੀ ਅਕਾਲ ਪੁਰਖ ਵਾਹਿਗੁਰੂ ਦੇ ਸੰਤ ਨਾ ਆਖੋ, ਇਹ ਕੀ ਨੇ? ਬਨਾਰਸ ਕੇ ਠੱਗ। ਅੱਜ ਭਗਤ ਕਬੀਰ ਸਾਹਿਬ ਬਾਣੀ ਉਚਾਰਦੇ ਕੀ ਕਹਿੰਦੇ? ਪੰਜਾਬ ਕੇ ਠੱਗ।
ਤੇ ਜਦੋਂ ਕੋਈ ਮੇਰੇ ਵਰਗਾ ਇਹਨਾਂ ਪੰਕਤੀਆਂ ਦੀ ਵਿਆਖਿਆ ਕਰਕੇ ਸੁਣਾ ਦੇਵੇ ਤੇ ਸਾਨੂੰ ਨਿੰਦਿਆ ਕਰਤੀ, ਨਿੰਦਿਆ ਕਰਤੀ। ਤੇ ਭਗਤ ਕਬੀਰ ਸਾਹਿਬ ਕਹਿੰਦੇ ਆ, ਐਸੇ ਸੰਤ ਨਾ ਮੋਕੋ ਭਾਵੇਂ ਜਿਹੜੇ ਆਂਦੇ ਸਾਨੂੰ ਸੰਤਾਂ ਨੇ ਨਿੰਦਿਆ ਕਰਤੀ। ਭਗਤ ਕਬੀਰ ਸਾਹਿਬ ਕਹਿੰਦੇ ਉਹ ਆਂਦੇ ਐਸੇ ਸੰਤ ਨਾ ਮੋਕੋ ਭਾਵੇਂ, ਐਦਾਂ ਦੇ ਸੰਤ ਨਹੀਂ ਸਾਨੂੰ ਭਾਉਂਦੇ ਜਿਹੜੇ ਡਾਲਾ ਸਿਓ ਪੇਡਾਂ ਗਟਕਾਵੇਂ, ਜਿਹੜੇ ਟਾਹਣੀਆਂ ਨਹੀਂ ਖਾਂਦੇ ਪੂਰਾ ਦਾ ਪੂਰਾ ਰੁੱਖ ਹੀ ਖਾ ਜਾਂਦੇ ਆ। ਉਹ ਜਿਹੜੇ ਪਰਿਵਾਰ ਦਾ ਇੱਕ ਜੀ ਨਹੀਂ ਖਾਂਦੇ ਪੂਰਾ ਦਾ ਪੂਰਾ ਟੱਬਰ ਹੀ ਖਾ ਜਾਂਦੇ ਆ, ਪੂਰਾ ਟੱਬਰ ਹੀ ਹੜੱਪ ਕਰ ਜਾਂਦੇ ਆ। ਤੇ ਕਈਆਂ ਦੇ ਟੱਬਰਾਂ ਸਾਧ ਹੜੱਪ ਕਰ ਵੀ ਗਏ ਜੀ। ਧਿਆਨ ਦੇ ਲਿਓ, ਇੱਕ ਪਿਓ ਆਪਣੀ ਧੀ ਨੂੰ ਲੈ ਕੇ, ਇੱਕ ਘਰ ਵਾਲਾ ਆਪਣੀ ਘਰ ਵਾਲੀ ਨੂੰ ਲੈ ਕੇ, ਇੱਕ ਭਰਾ ਆਪਣੀ ਭੈਣ ਨੂੰ ਲੈ ਕੇ ਇਹਨਾਂ ਡੇਰਿਆਂ ਤੇ ਜਾਇਆ ਕਰਦਾ ਸੀ। ਇਹਨਾਂ ਡੇਰਿਆਂ ਤੇ ਜਾਇਆ ਕਰਦਾ ਸੀ। ਇਹਨਾਂ ਬਾਬਿਆਂ ਨੇ ਬੱਚਿਆਂ ਦੇ ਨਾਲ ਕੁਕਰਮ ਕੀਤੇ। ਉਹ ਫੜੇ ਸੀ ਨਾ, ਕਿੰਨੇ ਬਾਬੇ ਫੜੇ ਸੀ ਅੰਮ੍ਰਿਤਪਾਲ ਮਹਿਰੋਂ ਨੇ, ਭਾਈ ਮਹਿਰੋਂ ਨੇ ਕਿੰਨੇ ਬਾਬੇ ਫੜੇ, ਬਲਜਿੰਦਰ ਚਰਨਘਾਟ ਵਾਲਾ, ਜੱਸੀ ਬਾਬਾ, ਨਿੱਕੇ ਨਿੱਕੇ ਬੱਚਿਆਂ ਨੂੰ ਕੁਕਰਮ ਕਰਦੇ ਕਿੰਨੇ ਫੜੇ। ਤੇ ਜਦੋਂ ਪਿਓ ਆਪਣੀ ਧੀ ਨੂੰ ਲੈ ਕੇ, ਇੱਕ ਭਰਾ ਆਪਣੀ ਭੈਣ ਨੂੰ ਲੈ ਕੇ ਜਦੋਂ ਇਹਨਾਂ ਡੇਰਿਆਂ ਤੇ ਜਾਂਦਾ ਸੀ, ਇਹਨਾਂ ਡੇਰੇਦਾਰਾਂ ਨੇ ਇਹੋ ਜਿਹੀਆਂ ਕਰਤੂਤਾਂ ਕੁਕਰਮ ਕੀਤੇ, ਇਹਨਾਂ ਦੀ ਸੱਚਾਈ ਕਿਤੇ ਪਬਲਿਕ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਨਾ ਆ ਜਾਵੇ। ਇਹਨਾਂ ਨੇ ਭਰਾ ਵੀ ਮਰਵਾਤੇ, ਭੈਣਾਂ ਵੀ ਮਰਵਾਤੀਆਂ, ਪਿਓ ਵੀ ਮਰਵਾਤੇ, ਧੀਆਂ ਵੀ ਮਰਵਾਤੀਆਂ, ਘਰ ਵਾਲੀਆਂ ਵੀ ਮਰਵਾਤੀਆਂ, ਘਰ ਵਾਲੇ ਵੀ ਮਰਵਾਤੇ, ਸਾਰਾ ਟੱਬਰ ਹੀ ਖਾ ਗਏ। ਤੇ ਗੱਲ ਭਗਤ ਕਬੀਰ ਸਾਹਿਬ ਦਾ ਬਚਨ ਉੱਥੇ ਹੀ ਆ ਗਿਆ ਵੀ ਡਾਲਾ ਸਿਉ ਪੇਡਾਂ ਗਟਕਾਵੇਂ, ਟਾਹਣੀਆਂ ਨਹੀਂ ਖਾਂਦੇ ਰੁੱਖ ਖਾ ਜਾਂਦੇ ਆ, ਇੱਕ ਜੀ ਨਹੀਂ ਖਾਂਦੇ ਪਰਿਵਾਰ ਦਾ ਪੂਰਾ ਟੱਬਰ ਹੀ ਖਾ ਜਾਂਦੇ ਆ। ਗੱਲ ਉੱਥੇ ਆ ਗਈ ਨਾ, ਖਾ ਗਏ ਨਾ ਪੂਰਾ ਟੱਬਰ। ਉਹ ਸਿੱਖੋ, ਮੇਰੀ ਹੱਥ ਜੋੜ ਕੇ ਬੇਨਤੀ ਤੁਹਾਡੇ ਚਰਨਾਂ 'ਚ ਇੱਕ ਆ, ਕਿਸੇ ਬੰਦੇ ਦਾ ਸਾਥ ਦੇਣਾ ਵਾ, ਕਿਸੇ ਬੰਦੇ ਦੀ ਸਪੋਰਟ ਕਰਨੀ ਆ, ਕਿਸੇ ਦਾ ਸਟੈਂਡ ਲੈਣਾ ਵਾ, ਓਨਾ ਚਿਰ ਲਿਓ ਜਿੰਨਾ ਚਿਰ ਉਹ ਗੱਲ ਗੁਰਮਤਿ ਸਿਧਾਂਤ ਦੀ ਕਰਦਾ ਵਾ। ਅੱਜ ਜੇਕਰ ਮੈਨੂੰ ਵੀ ਸਪੋਰਟ ਕਰਨ ਵਾਲੇ ਹੈਗੇ ਆ, ਮੇਰੇ ਵਿਰੋਧੀ ਵੀ ਆ, ਮੇਰੇ ਸਪੋਰਟ ਕਰਨ ਵਾਲੇ ਵੀ ਆ। ਸਪੋਰਟ ਕਰਨ ਵਾਲਿਆਂ ਦੇ ਚਰਨਾਂ 'ਚ ਮੈਂ ਬੇਨਤੀ ਕਰਾਂ, ਜਿੰਨਾ ਚਿਰ ਮੈਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰਦਾ ਵਾਂ, ਮੇਰਾ ਸਾਥ ਦਿਓ, ਮੇਰੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰੋ। ਜਿਹੜੇ ਸੱਚ ਬੋਲਣ ਵਾਲੇ ਪ੍ਰਚਾਰਕ ਆ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰੋ। ਪਰ ਬੇਨਤੀ ਆ ਵੀ ਜਦੋਂ ਅਸੀਂ ਕੱਲ੍ਹ ਨੂੰ ਕਦੇ ਸਾਡੀ ਵੀ ਜ਼ਮੀਰ ਵਿਕ ਜਾਵੇ, ਅਸੀਂ ਵੀ ਕਿਤੇ ਬੋਲੀ RSS ਦੀ ਬੋਲ ਦਈਏ, ਕੱਲ੍ਹ ਨੂੰ ਅਸੀਂ ਵੀ ਕਿਤੇ ਪਖੰਡਵਾਦ ਨੂੰ ਪ੍ਰਮੋਟ ਕਰਨ ਲੱਗ ਪਈਏ, ਤੇ ਭੇਡ ਬਿਰਤੀ ਲੈ ਕੇ ਸਾਡੇ ਮਗਰ ਵੀ ਨਾ ਚੱਲਿਓ। ਜਿੱਦਾਂ ਭੇਡ ਬਿਰਤੀ ਲੈ ਕੇ ਇਹਨਾਂ ਬਾਬਿਆਂ ਮਗਰ ਚੱਲਦੇ ਹੋ ਨਾ, ਤੇ ਬੇਨਤੀ ਆ ਭੇਡ ਬਿਰਤੀ ਲੈ ਕੇ ਨਾ ਚੱਲਿਓ। ਆ ਜਿਹੜੇ ਫੋਨ ਵਾਲਾ ਸਾਨੂੰ ਕਹਿੰਦੇ ਆ, ਮੈਂ ਪਿਛਲੇ ਦਿਨਾਂ ਦੇ ਵਿੱਚ ਗੱਲ ਇਹ ਕੀਤੀ ਸੀ ਚੁਪਹਿਰੇ ਬਾਰੇ।
ਮੈਂ ਕਿਹਾ ਚੁਪਹਿਰਾ ਕਿਸੇ ਜ਼ਰੂਰਤ ਵਾਸਤੇ ਨਾ, ਨਿੱਜੀ ਜ਼ਰੂਰਤ ਵਾਸਤੇ ਨਾ ਪੜ੍ਹੋ। ਜੇ ਬਾਣੀ ਪੜ੍ਹਨੀ ਆ ਤੇ ਪਰਮਾਤਮਾ ਨੂੰ ਰਿਝਾਉਣ, ਖੁਸ਼ ਕਰਨ ਵਾਸਤੇ ਪੜ੍ਹੋ। ਸਾਨੂੰ ਬੜਿਆਂ ਦੇ ਫੋਨ ਆਏ, ਉਹ ਫੋਨ ਕਰਨ ਵਾਲਿਆਂ ਨਾਲੇ ਸਾਨੂੰ ਧਮਕੀਆਂ ਦਿੱਤੀਆਂ। ਧਮਕੀ ਦੇ ਵਿੱਚ ਕੀ ਕਿਹਾ? ਤੇਰੀਆਂ ਲੱਤਾਂ ਤੋੜ ਦਿਆਂਗੇ। ਠੀਕ ਹੈ, ਤੂੰ ਸਾਡੇ ਨਾਲ ਬਹਿ ਕੇ ਵਿਚਾਰ ਕਰ। ਠੀਕ ਹੈ ਜੀ। ਨਾਲੇ ਆਂਦਾ ਤੂੰ ਚੁਪਹਿਰੇ ਬਾਰੇ ਉਂਗਲ ਚੁੱਕਦਾ ਵਾ। ਮੈਂ ਕਿਹਾ ਭਾਈ ਉਂਗਲ ਨਹੀਂ ਮੈਂ ਕਿਤੇ ਚੁੱਕੀ। ਅੱਛਾ, ਜਿਹੜੀ ਗੱਲ ਮੈਂ ਕੀਤੀ 4 ਦਿਨ ਬਾਅਦ ਐਸੇ ਬਾਬੇ ਨੇ ਉਹ ਗੱਲ ਕਰਕੇ ਪਾਤੀ, ਇਹਦੀ ਵੀਡੀਓ ਘੁੰਮ ਰਹੀ। ਦੱਸੋ ਹੁਣ ਪੁੱਛੋ ਵੀ ਲੱਤਾਂ ਮੇਰੀਆਂ ਤੋੜ ਦੀਆਂ, ਪਹਿਲਾਂ ਇਹਦੀਆਂ ਮੈਂ ਤੋੜੋ ਆਪਣੇ ਦੀਆਂ, ਵੀ ਜਿਹਦੇ ਮਗਰ ਸਟੈਂਡ ਲੈ ਕੇ ਮੈਨੂੰ ਕਹਿ ਰਹੇ ਹੋ ਵੀ ਲੱਤਾਂ ਤੋੜਾਂਗੇ ਤੇਰੀਆਂ। ਫੋਨ ਲਾ ਕੇ ਮਿੰਟ ਕੁ ਪਿੱਛੋਂ ਕਿੱਥੇ ਰਹਿੰਦਾ ਵਾਂ? ਭਰਾਵੋ ਘਰੇ ਰਹਿੰਦਾ ਮੈਂ, ਕਿਤੇ ਅਮਰੀਕਾ ਕੈਨੇਡਾ ਹੀ ਥੋੜੀ ਬੈਠਾ ਵਾਂ, ਪਿੰਡ ਮੇਰਾ ਤੋੜਿਆ, ਆ ਜਿਓ। ਪਰ ਬੇਨਤੀ ਫੇਰ ਇਹਨਾਂ ਭੇਡਾਂ ਨੂੰ ਕਰਾਂ, ਜੇ ਸਟੈਂਡ ਲੈਣਾ ਵਾ ਤਾਂ ਕਿਸੇ ਚੰਗੇ ਬੰਦੇ ਦਾ ਲਿਓ। ਆ ਜਿੰਨਾ ਗੁੱਸਾ ਪਖੰਡੀ ਬਾਬਿਆਂ ਵਾਰੀ ਆ ਰਿਹਾ ਵਾ, ਕਾਸ਼ ਇੰਨਾ ਗੁੱਸਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਆਵੇ, ਅੱਜ ਅਸੀਂ ਕਿਤੇ ਦੇ ਕਿਤੇ ਹੋਈਏ। ਇੰਨਾ ਗੁੱਸਾ ਸਾਨੂੰ ਕਿਤੇ ਆ ਨਾਮ ਧਾਰੀਏ ਵੀ ਗੁਰੂ ਗ੍ਰੰਥ ਸਾਹਿਬ ਦਾ ਬਰਾਬਰ ਗੱਦੀ ਲਾ ਕੇ ਬਹਿੰਦੇ ਜੇ, ਇੰਨਾ ਗੁੱਸਾ ਉਹਨਾਂ ਵਾਰੀ ਆਇਆ ਹੋਵੇ ਤੇ ਅੱਜ ਅਸੀਂ ਕਿਤੇ ਦੇ ਕਿਤੇ ਹੋਈਏ। ਜਿੰਨਾ ਗੁੱਸਾ ਸਾਡੇ ਲੋਕਾਂ ਨੂੰ ਆ ਵੇਲਣਾ ਵਾਰੀ ਆ ਜਾਂਦਾ ਵਾ। ਤੇ ਭਲਿਓ ਇਹ ਲੱਛਣ ਜਿਹੜੇ ਬਾਬਿਆਂ ਨੇ ਫੜੇ ਆ, ਕਰਨ ਵਾਲੇ ਲੱਛਣ ਨਹੀਂ ਆ। ਉਮਰ ਬਜ਼ੁਰਗ ਭਾਵੇਂ ਹੋ ਗਈ ਆ, ਪਰ ਉਹ ਜਿਹੜੀ ਇਹਨਾਂ ਦੇ ਅੰਦਰ ਕਾਮ ਦੀ ਜਿਹੜੀ ਉਹ ਇਹਨਾਂ ਦੇ ਬਾਬੇ ਦੇ ਅੰਦਰ ਕਾਮ ਭਰਿਆ ਪਿਆ ਨਾ, ਵਿਕਾਰ ਭਰੇ ਪਏ ਆ, ਗੰਦਗੀ ਭਰੀ ਪਈ ਆ, ਉਹ ਨਹੀਂ ਇਹਨਾਂ ਨੂੰ ਨਿਕਲਦੀ। ਉਹ ਵਿਕਾਰ ਨਹੀਂ ਇਹਨਾਂ ਤੋਂ ਜਾਂਦੇ। ਬਾਣੀ ਪੜ੍ਹਨ, ਬਾਣੀ ਨੂੰ ਸਮਝਣ ਦੇ ਵਿਕਾਰ ਨਿਕਲਣ। ਬਾਣੀ ਨੂੰ ਤੇ ਵਰਤਦੇ ਆ, ਕਿੱਦਾਂ ਵਰਤਦੇ ਆ? ਰਖਾਈ ਜਾਓ ਸੰਪਟ, ਕਰਾਈ ਜਾਓ ਸਾਡੇ ਕੋਲੋਂ ਕੋਤਰੀਆਂ। ਏਦਾਂ ਥੋੜ੍ਹੀ ਵਿਕਾਰ ਨਿਕਲਣੇ ਮਨ ਚੋਂ। ਵਿਕਾਰ ਤੇ ਤਾਂ ਮਨ ਚੋਂ ਨਿਕਲਣਗੇ ਜੇ ਆਪ ਬਾਣੀ ਪੜ੍ਹਨ। ਬਾਣੀ ਪੜ੍ਹੋ, ਜੇ ਸੰਗਤਾਂ ਨੂੰ ਵੀ ਬਾਣੀ ਪੜ੍ਹਨ ਜੋੜਨ, ਸੰਗਤਾਂ ਨੂੰ ਕਹੋ ਵੀ ਆਪ ਬਾਣੀ ਪੜ੍ਹੋ। ਆਪ ਪੜ੍ਹਨ ਨੂੰ ਕਿਸੇ ਨੇ ਨਹੀਂ ਕਿਹਾ। ਕੋਈ ਇੱਕ ਰਿਕਾਰਡਿੰਗ ਨਾ ਬਾਬੇ ਦੀ ਭੇਜ ਦਿਓ ਜੇ ਇਹਨਾਂ ਨੇ ਕਿਹਾ ਹੋਵੇ ਵੀ ਆਪ ਬਾਣੀ ਪੜ੍ਹਿਆ ਕਰੋ, ਕਿਤੇ ਨਹੀਂ ਕਿਹਾ। ਤੋੜਦੇ ਆ ਗੁਰੂ ਗ੍ਰੰਥ ਸਾਹਿਬ ਨਾਲ। ਜੋ ਬਾਹਮਣਵਾਦ, ਜੋ ਪੁਜਾਰੀਵਾਦ, ਉਹ ਉਹਨੂੰ ਇਹ ਪ੍ਰਮੋਟ ਕਰਨ ਡਏ ਆ। ਕਰਦੇ ਕਿ ਨਹੀਂ ਕਰਦੇ ਤਾਂ ਦੱਸ ਦਿਓ। ਪਰ ਅਫਸੋਸ ਬੋਲੇ ਕਿਹੜਾ। ਹੁਣ ਸਪਸ਼ਟੀਕਰਨ ਕੀ ਦਿੱਤੇ ਉਧਰ ਆਪਣੇ ਬਾਬੇ ਦੀ ਵੀਡੀਓ ਵੇਖੀ। ਅਹੇ ਨਹੀਂ ਜੀ, ਉਹ ਰਾਗੀ ਸਿੰਘ ਵੀ ਜਿਹੜੇ ਹੁੰਦੇ ਉਹ ਵੀ ਤੇ ਬਰਾਬਰ ਬਹਿੰਦੇ ਹੀ ਆ, ਬਰਾਬਰ ਕੁਰਸੀ ਲਾ ਕੇ ਬਹਿੰਦੇ ਪੁੱਛੇ। ਜੇ ਬਰਾਬਰ ਤੂੰ ਬਾਬਾ ਕਹਿੰਦਾ, ਬਾਬਾ ਜੀ ਕਹਿੰਦੇ ਬਰਾਬਰ ਬਹਿੰਦੇ ਆ, ਤੇ ਬਾਬਾ ਜੀ ਨੂੰ ਪੁੱਛੋ ਕੋਈ, ਬਾਬਾ ਜੀ ਪ੍ਰਚਾਰਕ ਬਹਿ ਕੇ ਜੇਕਰ ਕਥਾ ਕਰਦੇ ਤੁਹਾਡਾ ਸਪਸ਼ਟੀਕਰਨ ਦਾ ਜਵਾਬ। ਜਿਹੜੇ ਪ੍ਰਚਾਰਕ ਬੈਠ ਕੇ ਕਥਾ ਕਰਦੇ ਆ, ਕੀ ਉਹ ਕੁਰਸੀ ਲਾਏ ਕਰਦੇ ਆ, ਚੌਂਕੜਾ ਮਾਰ ਕੇ ਕਰਦੇ ਆ? ਤੇ ਤੁਸੀਂ ਚੌਂਕੜਾ ਮਾਰੋ। ਸਿੱਖੋ, ਕਿਸੇ ਦੇ ਮਗਰ ਨਾ ਲੱਗੋ, ਆਪ ਬਾਣੀ ਪੜ੍ਹੋ, ਆਪ ਸਮਝੋ ਬਾਣੀ। ਅੱਛਾ, ਇੱਕ ਬੇਨਤੀ ਹੋਰ ਕਰਾਂ।